ਕੈਨੇਡਾ ਨੇ ਭਾਰਤ ਨਾਲ ਸਬੰਧਾਂ ਵਿੱਚ ਤੇਜ਼ੀ ਨਾਲ ਬਣ ਰਹੀ ਗਤੀ ਦੀ ਸਰਾਹਨਾ ਕੀਤੀ ਹੈ। ਕੈਨੇਡਾ ਦੀ ਵਿਦੇਸ਼ੀ ਮੰਤਰੀ Anita Anand ਨੇ ਦੋਹਾਂ ਦੇਸ਼ਾਂ ਦਰਮਿਆਨ ਰਿਸ਼ਤਿਆਂ ਦੀ ਮਹੱਤਤਾ ਉੱਤੇ ਜ਼ੋਰ ਦਿੰਦਿਆਂ ਕਿਹਾ ਕਿ ਭਾਰਤ ਕੈਨੇਡਾ ਲਈ ਇੱਕ ਅਹਿਮ ਭਾਈਵਾਲ ਹੈ, ਕਿਉਂਕਿ ਇਹ ਦੁਨੀਆ ਦੀਆਂ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਅਤੇ ਗਤੀਸ਼ੀਲ ਅਰਥ ਵਿਵਸਥਾ ਵਿੱਚੋਂ ਇੱਕ ਹੈ। ਕੈਨੇਡਾ ਦੇ ਵਿਦੇਸ਼ ਮੰਤਰਾਲੇ ਗਲੋਬਲ ਅਫੇਅਰਜ਼ ਕੈਨੇਡਾ ਵੱਲੋਂ ਜਾਰੀ ਬਿਆਨ ਅਨੁਸਾਰ ਆਨੰਦ ਅਤੇ ਭਾਰਤ ਦੇ ਵਿਦੇਸ਼ੀ ਮੰਤਰੀ ਐਸ ਜੈਸ਼ੰਕਰ ਦਰਮਿਆਨ ਜਰਮਨੀ ਵਿੱਚ ਹੋਈ ਮਿਊਨਿਕ ਸੁਰੱਖਿਆ ਸੰਮੇਲਨ ਦੇ ਦੌਰਾਨ ਮੁਲਾਕਾਤ ਪਿਛਲੇ ਸਾਲ ਸਤੰਬਰ ਤੋਂ ਬਾਅਦ ਪੰਜਵੀਂ ਸੀ। ਇਸ ਨੂੰ ਕੈਨੇਡਾ ਭਾਰਤ ਰਿਸ਼ਤਿਆਂ ਵਿੱਚ ਵਧਦੀ ਗਤੀ ਦਾ ਪ੍ਰਮਾਣ ਦੱਸਿਆ ਗਿਆ ਹੈ, ਜੋ 75 ਸਾਲ ਤੋਂ ਵੱਧ ਦੀ ਕੂਟਨੀਤਿਕ ਸਾਂਝ ਅਤੇ ਮਜ਼ਬੂਤ ਲੋਕ ਤੋਂ ਲੋਕ ਸਬੰਧਾਂ ਤੇ ਆਧਾਰਿਤ ਹੈ। ਬਿਆਨ ਮੁਤਾਬਕ ਦੋਹਾਂ ਮੰਤਰੀਆਂ ਨੇ ਊਰਜਾ, ਤਕਨਾਲੋਜੀ ਅਤੇ ਵਪਾਰ ਵਰਗੇ ਖੇਤਰਾਂ ਵਿੱਚ ਸਹਿਯੋਗ ਨੂੰ ਗਹਿਰਾ ਕਰਨ ਤੇ ਵਿਚਾਰ ਕੀਤਾ ਹੈ। ਮੀਟਿੰਗ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਜੈਸ਼ੰਕਰ ਨੇ ਕਿਹਾ ਹੈ ਕਿ ਭਾਰਤ ਕੈਨੇਡਾ ਸਬੰਧ ਲਗਾਤਾਰ ਅੱਗੇ ਵਧ ਰਹੇ ਹਨ। ਉੱਥੇ ਹੀ ਆਨੰਦ ਨੇ ਦੱਸਿਆ ਕਿ ਕੈਨੇਡਾ ਸੰਰਚਨਾਤਮਕ ਭਾਗੀਦਾਰੀ ਲਈ ਵਚਨਬੱਧ ਹੈ ਤੇ ਭਾਰਤ ਨਾਲ ਸਹਿਯੋਗ ਜਾਰੀ ਰੱਖਣ ਦੀ ਉਮੀਦ ਕਰਦਾ ਹੈ। ਕੈਨੇਡਾ ਵੱਲੋਂ ਜਾਰੀ ਕੀਤੀ ਜਾਣਕਾਰੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਦੋਹਾਂ ਪੱਖਾਂ ਨੇ ਤਕਨਾਲੋਜੀਕ ਫਾਇਦਿਆਂ ਅਤੇ ਵਪਾਰ, ਉਦਯੋਗ ਤੇ ਕਰਮਚਾਰੀਆਂ ਲਈ ਵੱਡੇ ਮੌਕਿਆਂ ਨੂੰ ਸਵੀਕਾਰਿਆ। ਨਾਲ ਹੀ ਅਕਤੂਬਰ 2025 ਵਿੱਚ ਘੋਸ਼ਿਤ ਕੈਨੇਡਾ ਭਾਰਤ ਸਾਂਝੇ ਰੋਡਮੈਪ ਤੇ ਹੋਈ ਮਹੱਤਵਪੂਰਨ ਤਰੱਕੀ ਨੂੰ ਵੀ ਰੇਖਾਂਕਿਤ ਕੀਤਾ ਗਿਆ। ਇਹ ਮੈਪ ਉਸ ਸਮੇਂ ਐਲਾਨਿਆ ਗਿਆ ਸੀ ਜਦੋਂ ਆਨੰਦ ਨੇ ਨਵੀਂ ਦਿੱਲੀ ਦਾ ਦੌਰਾ ਕੀਤਾ ਸੀ, ਜੋ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਦੌਰਾਨ ਹੋਈ ਪਹਿਲੀ ਦੋ ਪੱਖੀ ਮੁਲਾਕਾਤ ਤੋਂ ਕੁਝ ਹਫ਼ਤੇ ਬਾਅਦ ਸੀ। ਭਾਰਤ ਦੇ ਕੈਨੇਡਾ ਲਈ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਵੀ ਕਿਹਾ ਹੈ ਕਿ ਹਾਲੀਆ ਸਮੇਂ ਦੌਰਾਨ ਹੋਈਆਂ ਉੱਚ ਪੱਧਰੀ ਮੁਲਾਕਾਤਾਂ ਇਸ ਗੱਲ ਦਾ ਸਬੂਤ ਹਨ ਕਿ ਦੋਹਾਂ ਦੇਸ਼ਾਂ ਦੇ ਸਬੰਧ ਚੰਗੇ ਦੌਰ ਵਿੱਚ ਹਨ। ਅਗਲੇ ਮਹੀਨੇ ਇਹ ਸਬੰਧ ਹੋਰ ਮਜ਼ਬੂਤ ਹੋ ਸਕਦੇ ਹਨ, ਕਿਉਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਭਾਰਤ ਦੇ ਦੌਰੇ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਉਮੀਦ ਹੈ ਕਿ ਇਸ ਯਾਤਰਾ ਦੌਰਾਨ ਵਿਦੇਸ਼ੀ ਮੰਤਰੀ Anita Anand ਵੀ ਉਹਨਾਂ ਨਾਲ ਸ਼ਾਮਿਲ ਹੋਣਗੇ। ਕੈਨੇਡਾ ਨੇ ਭਾਰਤ ਨਾਲ ਸਬੰਧਾਂ ਵਿੱਚ ਤੇਜ਼ੀ ਨਾਲ ਬਣ ਰਹੀ ਗਤੀ ਦੀ ਸਰਾਹਨਾ ਕੀਤੀ ਹੈ। ਕੈਨੇਡਾ ਦੀ ਵਿਦੇਸ਼ੀ ਮੰਤਰੀ Anita Anand ਨੇ ਦੋਹਾਂ ਦੇਸ਼ਾਂ ਦਰਮਿਆਨ ਰਿਸ਼ਤਿਆਂ ਦੀ ਮਹੱਤਤਾ ਉੱਤੇ ਜ਼ੋਰ ਦਿੰਦਿਆਂ ਕਿਹਾ ਕਿ ਭਾਰਤ ਕੈਨੇਡਾ ਲਈ ਇੱਕ ਅਹਿਮ ਭਾਈਵਾਲ ਹੈ, ਕਿਉਂਕਿ ਇਹ ਦੁਨੀਆ ਦੀਆਂ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਅਤੇ ਗਤੀਸ਼ੀਲ ਅਰਥ ਵਿਵਸਥਾ ਵਿੱਚੋਂ ਇੱਕ ਹੈ। ਕੈਨੇਡਾ ਦੇ ਵਿਦੇਸ਼ ਮੰਤਰਾਲੇ ਗਲੋਬਲ ਅਫੇਅਰਜ਼ ਕੈਨੇਡਾ ਵੱਲੋਂ ਜਾਰੀ ਬਿਆਨ ਅਨੁਸਾਰ ਆਨੰਦ ਅਤੇ ਭਾਰਤ ਦੇ ਵਿਦੇਸ਼ੀ ਮੰਤਰੀ ਐਸ ਜੈਸ਼ੰਕਰ ਦਰਮਿਆਨ ਜਰਮਨੀ ਵਿੱਚ ਹੋਈ ਮਿਊਨਿਕ ਸੁਰੱਖਿਆ ਸੰਮੇਲਨ ਦੇ ਦੌਰਾਨ ਮੁਲਾਕਾਤ ਪਿਛਲੇ ਸਾਲ ਸਤੰਬਰ ਤੋਂ ਬਾਅਦ ਪੰਜਵੀਂ ਸੀ। ਇਸ ਨੂੰ ਕੈਨੇਡਾ ਭਾਰਤ ਰਿਸ਼ਤਿਆਂ ਵਿੱਚ ਵਧਦੀ ਗਤੀ ਦਾ ਪ੍ਰਮਾਣ ਦੱਸਿਆ ਗਿਆ ਹੈ, ਜੋ 75 ਸਾਲ ਤੋਂ ਵੱਧ ਦੀ ਕੂਟਨੀਤਿਕ ਸਾਂਝ ਅਤੇ ਮਜ਼ਬੂਤ ਲੋਕ ਤੋਂ ਲੋਕ ਸਬੰਧਾਂ ਤੇ ਆਧਾਰਿਤ ਹੈ। ਬਿਆਨ ਮੁਤਾਬਕ ਦੋਹਾਂ ਮੰਤਰੀਆਂ ਨੇ ਊਰਜਾ, ਤਕਨਾਲੋਜੀ ਅਤੇ ਵਪਾਰ ਵਰਗੇ ਖੇਤਰਾਂ ਵਿੱਚ ਸਹਿਯੋਗ ਨੂੰ ਗਹਿਰਾ ਕਰਨ ਤੇ ਵਿਚਾਰ ਕੀਤਾ ਹੈ। ਮੀਟਿੰਗ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਜੈਸ਼ੰਕਰ ਨੇ ਕਿਹਾ ਹੈ ਕਿ ਭਾਰਤ ਕੈਨੇਡਾ ਸਬੰਧ ਲਗਾਤਾਰ ਅੱਗੇ ਵਧ ਰਹੇ ਹਨ। ਉੱਥੇ ਹੀ ਆਨੰਦ ਨੇ ਦੱਸਿਆ ਕਿ ਕੈਨੇਡਾ ਸੰਰਚਨਾਤਮਕ ਭਾਗੀਦਾਰੀ ਲਈ ਵਚਨਬੱਧ ਹੈ ਤੇ ਭਾਰਤ ਨਾਲ ਸਹਿਯੋਗ ਜਾਰੀ ਰੱਖਣ ਦੀ ਉਮੀਦ ਕਰਦਾ ਹੈ। ਕੈਨੇਡਾ ਵੱਲੋਂ ਜਾਰੀ ਕੀਤੀ ਜਾਣਕਾਰੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਦੋਹਾਂ ਪੱਖਾਂ ਨੇ ਤਕਨਾਲੋਜੀਕ ਫਾਇਦਿਆਂ ਅਤੇ ਵਪਾਰ, ਉਦਯੋਗ ਤੇ ਕਰਮਚਾਰੀਆਂ ਲਈ ਵੱਡੇ ਮੌਕਿਆਂ ਨੂੰ ਸਵੀਕਾਰਿਆ। ਨਾਲ ਹੀ ਅਕਤੂਬਰ 2025 ਵਿੱਚ ਘੋਸ਼ਿਤ ਕੈਨੇਡਾ ਭਾਰਤ ਸਾਂਝੇ ਰੋਡਮੈਪ ਤੇ ਹੋਈ ਮਹੱਤਵਪੂਰਨ ਤਰੱਕੀ ਨੂੰ ਵੀ ਰੇਖਾਂਕਿਤ ਕੀਤਾ ਗਿਆ। ਇਹ ਮੈਪ ਉਸ ਸਮੇਂ ਐਲਾਨਿਆ ਗਿਆ ਸੀ ਜਦੋਂ ਆਨੰਦ ਨੇ ਨਵੀਂ ਦਿੱਲੀ ਦਾ ਦੌਰਾ ਕੀਤਾ ਸੀ, ਜੋ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਦੌਰਾਨ ਹੋਈ ਪਹਿਲੀ ਦੋ ਪੱਖੀ ਮੁਲਾਕਾਤ ਤੋਂ ਕੁਝ ਹਫ਼ਤੇ ਬਾਅਦ ਸੀ। ਭਾਰਤ ਦੇ ਕੈਨੇਡਾ ਲਈ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਵੀ ਕਿਹਾ ਹੈ ਕਿ ਹਾਲੀਆ ਸਮੇਂ ਦੌਰਾਨ ਹੋਈਆਂ ਉੱਚ ਪੱਧਰੀ ਮੁਲਾਕਾਤਾਂ ਇਸ ਗੱਲ ਦਾ ਸਬੂਤ ਹਨ ਕਿ ਦੋਹਾਂ ਦੇਸ਼ਾਂ ਦੇ ਸਬੰਧ ਚੰਗੇ ਦੌਰ ਵਿੱਚ ਹਨ। ਅਗਲੇ ਮਹੀਨੇ ਇਹ ਸਬੰਧ ਹੋਰ ਮਜ਼ਬੂਤ ਹੋ ਸਕਦੇ ਹਨ, ਕਿਉਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਭਾਰਤ ਦੇ ਦੌਰੇ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਉਮੀਦ ਹੈ ਕਿ ਇਸ ਯਾਤਰਾ ਦੌਰਾਨ ਵਿਦੇਸ਼ੀ ਮੰਤਰੀ Anita Anand ਵੀ ਉਹਨਾਂ ਨਾਲ ਸ਼ਾਮਿਲ ਹੋਣਗੇ। ਕੈਨੇਡਾ ਨੇ ਭਾਰਤ ਨਾਲ ਸਬੰਧਾਂ ਵਿੱਚ ਤੇਜ਼ੀ ਨਾਲ ਬਣ ਰਹੀ ਗਤੀ ਦੀ ਸਰਾਹਨਾ ਕੀਤੀ ਹੈ। ਕੈਨੇਡਾ ਦੀ ਵਿਦੇਸ਼ੀ ਮੰਤਰੀ Anita Anand ਨੇ ਦੋਹਾਂ ਦੇਸ਼ਾਂ ਦਰਮਿਆਨ ਰਿਸ਼ਤਿਆਂ ਦੀ ਮਹੱਤਤਾ ਉੱਤੇ ਜ਼ੋਰ ਦਿੰਦਿਆਂ ਕਿਹਾ ਕਿ ਭਾਰਤ ਕੈਨੇਡਾ ਲਈ ਇੱਕ ਅਹਿਮ ਭਾਈਵਾਲ ਹੈ, ਕਿਉਂਕਿ ਇਹ ਦੁਨੀਆ ਦੀਆਂ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਅਤੇ ਗਤੀਸ਼ੀਲ ਅਰਥ ਵਿਵਸਥਾ ਵਿੱਚੋਂ ਇੱਕ ਹੈ। ਕੈਨੇਡਾ ਦੇ ਵਿਦੇਸ਼ ਮੰਤਰਾਲੇ ਗਲੋਬਲ ਅਫੇਅਰਜ਼ ਕੈਨੇਡਾ ਵੱਲੋਂ ਜਾਰੀ ਬਿਆਨ ਅਨੁਸਾਰ ਆਨੰਦ ਅਤੇ ਭਾਰਤ ਦੇ ਵਿਦੇਸ਼ੀ ਮੰਤਰੀ ਐਸ ਜੈਸ਼ੰਕਰ ਦਰਮਿਆਨ ਜਰਮਨੀ ਵਿੱਚ ਹੋਈ ਮਿਊਨਿਕ ਸੁਰੱਖਿਆ ਸੰਮੇਲਨ ਦੇ ਦੌਰਾਨ ਮੁਲਾਕਾਤ ਪਿਛਲੇ ਸਾਲ ਸਤੰਬਰ ਤੋਂ ਬਾਅਦ ਪੰਜਵੀਂ ਸੀ। ਇਸ ਨੂੰ ਕੈਨੇਡਾ ਭਾਰਤ ਰਿਸ਼ਤਿਆਂ ਵਿੱਚ ਵਧਦੀ ਗਤੀ ਦਾ ਪ੍ਰਮਾਣ ਦੱਸਿਆ ਗਿਆ ਹੈ, ਜੋ 75 ਸਾਲ ਤੋਂ ਵੱਧ ਦੀ ਕੂਟਨੀਤਿਕ ਸਾਂਝ ਅਤੇ ਮਜ਼ਬੂਤ ਲੋਕ ਤੋਂ ਲੋਕ ਸਬੰਧਾਂ ਤੇ ਆਧਾਰਿਤ ਹੈ। ਬਿਆਨ ਮੁਤਾਬਕ ਦੋਹਾਂ ਮੰਤਰੀਆਂ ਨੇ ਊਰਜਾ, ਤਕਨਾਲੋਜੀ ਅਤੇ ਵਪਾਰ ਵਰਗੇ ਖੇਤਰਾਂ ਵਿੱਚ ਸਹਿਯੋਗ ਨੂੰ ਗਹਿਰਾ ਕਰਨ ਤੇ ਵਿਚਾਰ ਕੀਤਾ ਹੈ। ਮੀਟਿੰਗ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਜੈਸ਼ੰਕਰ ਨੇ ਕਿਹਾ ਹੈ ਕਿ ਭਾਰਤ ਕੈਨੇਡਾ ਸਬੰਧ ਲਗਾਤਾਰ ਅੱਗੇ ਵਧ ਰਹੇ ਹਨ। ਉੱਥੇ ਹੀ ਆਨੰਦ ਨੇ ਦੱਸਿਆ ਕਿ ਕੈਨੇਡਾ ਸੰਰਚਨਾਤਮਕ ਭਾਗੀਦਾਰੀ ਲਈ ਵਚਨਬੱਧ ਹੈ ਤੇ ਭਾਰਤ ਨਾਲ ਸਹਿਯੋਗ ਜਾਰੀ ਰੱਖਣ ਦੀ ਉਮੀਦ ਕਰਦਾ ਹੈ। ਕੈਨੇਡਾ ਵੱਲੋਂ ਜਾਰੀ ਕੀਤੀ ਜਾਣਕਾਰੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਦੋਹਾਂ ਪੱਖਾਂ ਨੇ ਤਕਨਾਲੋਜੀਕ ਫਾਇਦਿਆਂ ਅਤੇ ਵਪਾਰ, ਉਦਯੋਗ ਤੇ ਕਰਮਚਾਰੀਆਂ ਲਈ ਵੱਡੇ ਮੌਕਿਆਂ ਨੂੰ ਸਵੀਕਾਰਿਆ। ਨਾਲ ਹੀ ਅਕਤੂਬਰ 2025 ਵਿੱਚ ਘੋਸ਼ਿਤ ਕੈਨੇਡਾ ਭਾਰਤ ਸਾਂਝੇ ਰੋਡਮੈਪ ਤੇ ਹੋਈ ਮਹੱਤਵਪੂਰਨ ਤਰੱਕੀ ਨੂੰ ਵੀ ਰੇਖਾਂਕਿਤ ਕੀਤਾ ਗਿਆ। ਇਹ ਮੈਪ ਉਸ ਸਮੇਂ ਐਲਾਨਿਆ ਗਿਆ ਸੀ ਜਦੋਂ ਆਨੰਦ ਨੇ ਨਵੀਂ ਦਿੱਲੀ ਦਾ ਦੌਰਾ ਕੀਤਾ ਸੀ, ਜੋ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਦੌਰਾਨ ਹੋਈ ਪਹਿਲੀ ਦੋ ਪੱਖੀ ਮੁਲਾਕਾਤ ਤੋਂ ਕੁਝ ਹਫ਼ਤੇ ਬਾਅਦ ਸੀ। ਭਾਰਤ ਦੇ ਕੈਨੇਡਾ ਲਈ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਵੀ ਕਿਹਾ ਹੈ ਕਿ ਹਾਲੀਆ ਸਮੇਂ ਦੌਰਾਨ ਹੋਈਆਂ ਉੱਚ ਪੱਧਰੀ ਮੁਲਾਕਾਤਾਂ ਇਸ ਗੱਲ ਦਾ ਸਬੂਤ ਹਨ ਕਿ ਦੋਹਾਂ ਦੇਸ਼ਾਂ ਦੇ ਸਬੰਧ ਚੰਗੇ ਦੌਰ ਵਿੱਚ ਹਨ। ਅਗਲੇ ਮਹੀਨੇ ਇਹ ਸਬੰਧ ਹੋਰ ਮਜ਼ਬੂਤ ਹੋ ਸਕਦੇ ਹਨ, ਕਿਉਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਭਾਰਤ ਦੇ ਦੌਰੇ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਉਮੀਦ ਹੈ ਕਿ ਇਸ ਯਾਤਰਾ ਦੌਰਾਨ ਵਿਦੇਸ਼ੀ ਮੰਤਰੀ Anita Anand ਵੀ ਉਹਨਾਂ ਨਾਲ ਸ਼ਾਮਿਲ ਹੋਣਗੇ। ਕੈਨੇਡਾ ਨੇ ਭਾਰਤ ਨਾਲ ਸਬੰਧਾਂ ਵਿੱਚ ਤੇਜ਼ੀ ਨਾਲ ਬਣ ਰਹੀ ਗਤੀ ਦੀ ਸਰਾਹਨਾ ਕੀਤੀ ਹੈ। ਕੈਨੇਡਾ ਦੀ ਵਿਦੇਸ਼ੀ ਮੰਤਰੀ Anita Anand ਨੇ ਦੋਹਾਂ ਦੇਸ਼ਾਂ ਦਰਮਿਆਨ ਰਿਸ਼ਤਿਆਂ ਦੀ ਮਹੱਤਤਾ ਉੱਤੇ ਜ਼ੋਰ ਦਿੰਦਿਆਂ ਕਿਹਾ ਕਿ ਭਾਰਤ ਕੈਨੇਡਾ ਲਈ ਇੱਕ ਅਹਿਮ ਭਾਈਵਾਲ ਹੈ, ਕਿਉਂਕਿ ਇਹ ਦੁਨੀਆ ਦੀਆਂ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਅਤੇ ਗਤੀਸ਼ੀਲ ਅਰਥ ਵਿਵਸਥਾ ਵਿੱਚੋਂ ਇੱਕ ਹੈ। ਕੈਨੇਡਾ ਦੇ ਵਿਦੇਸ਼ ਮੰਤਰਾਲੇ ਗਲੋਬਲ ਅਫੇਅਰਜ਼ ਕੈਨੇਡਾ ਵੱਲੋਂ ਜਾਰੀ ਬਿਆਨ ਅਨੁਸਾਰ ਆਨੰਦ ਅਤੇ ਭਾਰਤ ਦੇ ਵਿਦੇਸ਼ੀ ਮੰਤਰੀ ਐਸ ਜੈਸ਼ੰਕਰ ਦਰਮਿਆਨ ਜਰਮਨੀ ਵਿੱਚ ਹੋਈ ਮਿਊਨਿਕ ਸੁਰੱਖਿਆ ਸੰਮੇਲਨ ਦੇ ਦੌਰਾਨ ਮੁਲਾਕਾਤ ਪਿਛਲੇ ਸਾਲ ਸਤੰਬਰ ਤੋਂ ਬਾਅਦ ਪੰਜਵੀਂ ਸੀ। ਇਸ ਨੂੰ ਕੈਨੇਡਾ ਭਾਰਤ ਰਿਸ਼ਤਿਆਂ ਵਿੱਚ ਵਧਦੀ ਗਤੀ ਦਾ ਪ੍ਰਮਾਣ ਦੱਸਿਆ ਗਿਆ ਹੈ, ਜੋ 75 ਸਾਲ ਤੋਂ ਵੱਧ ਦੀ ਕੂਟਨੀਤਿਕ ਸਾਂਝ ਅਤੇ ਮਜ਼ਬੂਤ ਲੋਕ ਤੋਂ ਲੋਕ ਸਬੰਧਾਂ ਤੇ ਆਧਾਰਿਤ ਹੈ। ਬਿਆਨ ਮੁਤਾਬਕ ਦੋਹਾਂ ਮੰਤਰੀਆਂ ਨੇ ਊਰਜਾ, ਤਕਨਾਲੋਜੀ ਅਤੇ ਵਪਾਰ ਵਰਗੇ ਖੇਤਰਾਂ ਵਿੱਚ ਸਹਿਯੋਗ ਨੂੰ ਗਹਿਰਾ ਕਰਨ ਤੇ ਵਿਚਾਰ ਕੀਤਾ ਹੈ। ਮੀਟਿੰਗ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਜੈਸ਼ੰਕਰ ਨੇ ਕਿਹਾ ਹੈ ਕਿ ਭਾਰਤ ਕੈਨੇਡਾ ਸਬੰਧ ਲਗਾਤਾਰ ਅੱਗੇ ਵਧ ਰਹੇ ਹਨ। ਉੱਥੇ ਹੀ ਆਨੰਦ ਨੇ ਦੱਸਿਆ ਕਿ ਕੈਨੇਡਾ ਸੰਰਚਨਾਤਮਕ ਭਾਗੀਦਾਰੀ ਲਈ ਵਚਨਬੱਧ ਹੈ ਤੇ ਭਾਰਤ ਨਾਲ ਸਹਿਯੋਗ ਜਾਰੀ ਰੱਖਣ ਦੀ ਉਮੀਦ ਕਰਦਾ ਹੈ। ਕੈਨੇਡਾ ਵੱਲੋਂ ਜਾਰੀ ਕੀਤੀ ਜਾਣਕਾਰੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਦੋਹਾਂ ਪੱਖਾਂ ਨੇ ਤਕਨਾਲੋਜੀਕ ਫਾਇਦਿਆਂ ਅਤੇ ਵਪਾਰ, ਉਦਯੋਗ ਤੇ ਕਰਮਚਾਰੀਆਂ ਲਈ ਵੱਡੇ ਮੌਕਿਆਂ ਨੂੰ ਸਵੀਕਾਰਿਆ। ਨਾਲ ਹੀ ਅਕਤੂਬਰ 2025 ਵਿੱਚ ਘੋਸ਼ਿਤ ਕੈਨੇਡਾ ਭਾਰਤ ਸਾਂਝੇ ਰੋਡਮੈਪ ਤੇ ਹੋਈ ਮਹੱਤਵਪੂਰਨ ਤਰੱਕੀ ਨੂੰ ਵੀ ਰੇਖਾਂਕਿਤ ਕੀਤਾ ਗਿਆ। ਇਹ ਮੈਪ ਉਸ ਸਮੇਂ ਐਲਾਨਿਆ ਗਿਆ ਸੀ ਜਦੋਂ ਆਨੰਦ ਨੇ ਨਵੀਂ ਦਿੱਲੀ ਦਾ ਦੌਰਾ ਕੀਤਾ ਸੀ, ਜੋ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਦੌਰਾਨ ਹੋਈ ਪਹਿਲੀ ਦੋ ਪੱਖੀ ਮੁਲਾਕਾਤ ਤੋਂ ਕੁਝ ਹਫ਼ਤੇ ਬਾਅਦ ਸੀ। ਭਾਰਤ ਦੇ ਕੈਨੇਡਾ ਲਈ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਵੀ ਕਿਹਾ ਹੈ ਕਿ ਹਾਲੀਆ ਸਮੇਂ ਦੌਰਾਨ ਹੋਈਆਂ ਉੱਚ ਪੱਧਰੀ ਮੁਲਾਕਾਤਾਂ ਇਸ ਗੱਲ ਦਾ ਸਬੂਤ ਹਨ ਕਿ ਦੋਹਾਂ ਦੇਸ਼ਾਂ ਦੇ ਸਬੰਧ ਚੰਗੇ ਦੌਰ ਵਿੱਚ ਹਨ। ਅਗਲੇ ਮਹੀਨੇ ਇਹ ਸਬੰਧ ਹੋਰ ਮਜ਼ਬੂਤ ਹੋ ਸਕਦੇ ਹਨ, ਕਿਉਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਭਾਰਤ ਦੇ ਦੌਰੇ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਉਮੀਦ ਹੈ ਕਿ ਇਸ ਯਾਤਰਾ ਦੌਰਾਨ ਵਿਦੇਸ਼ੀ ਮੰਤਰੀ Anita Anand ਵੀ ਉਹਨਾਂ ਨਾਲ ਸ਼ਾਮਿਲ ਹੋਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।